ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion hour ਤੇ। ਅੱਜ ਅਸੀਂ ਇੱਕ ਵਾਰ ਫਿਰ ਤੋਂ ਲੈ ਕੇ ਆਏ ਹਾਂ ਤੁਹਾਡੇ ਲਈ ਮਸਲੀਨ ਦੇ ਵਿੱਚ ਸੂਟ। ਚਲੋ ਆਓ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਆਹ ਹੈ ਜੀ ਪਹਿਲਾ ਸੂਟ। ਆਲ ਓਵਰ ਇਹਦਾ ਫੈਬਰਿਕ ਰਹੇਗਾ ਪਿਓਰ ਮਸਲੀਨ ਦੇ ਵਿੱਚ। ਤੁਸੀਂ ਦੇਖੋ ਪ੍ਰਿੰਟ ਕਿੰਨਾ ਪਿਆਰਾ ਹੈ। ਇਹ ਹੈ ਜੀ ਘੇਰੇ ਦਾ। ਘੇਰੇ ਦੇ ਉੱਪਰ ਤੁਸੀਂ ਦੇਖੋ ਲੈਸ ਵਰਕ ਵੀ ਲੱਗਾ ਹੋਈ ਹੈ ਤੇ ਨਾਲ ਨੈਟ ਵੀ ਹੈ ਔਰ ਨੈਟ ਦੇ ਉੱਪਰ ਥ੍ਰੈਡ ਵਰਕ ਕੀਤਾ ਹੋਇਆ। ਤੁਸੀਂ ਦੇਖੋ ਕਿੰਨਾ ਪਿਆਰਾ ਹੈ। ਫਲਾਵਰ ਵੀ ਤੁਸੀਂ ਦੇਖੋ ਕਿੰਨੇ ਪਿਆਰੇ ਪਿਆਰੇ ਹਨ। ਇਹ ਲਾਈਟ ਸ਼ੇਡ ਦੇ ਵਿੱਚ ਸੂਟ ਆ ਜੀ ਗਰਮੀਆਂ ਦੇ ਵਿੱਚ ਪਹਿਨਣ ਲਈ। ਤੁਸੀਂ ਦੇਖੋ ਕਿੰਨਾ ਕੂਲ ਜਿਹਾ ਲੱਗ ਰਿਹਾ ਹੈ। ਸੂਟ ਦਾ ਫਰੰਟ ਦੇਖੋ ਕਿੰਨਾ ਪਿਆਰਾ। ਇਹ ਰਹੇਗੀ ਜੀ ਨਾਲ ਆਲ ਓਵਰ ਇਸ ਬਾਟਮ, ਸੇਮ ਪ੍ਰਿੰਟ। ਸੂਟ ਬਣ ਕੇ ਬਹੁਤ ਪਿਆਰਾ ਲੱਗੂਗਾ। ਇਹ ਹੈ ਜੀ ਨਾਲ ਇਹਦੇ ਪਿਓਰ ਮਸਲੀਨ ਦੇ ਵਿੱਚ ਦੁਪੱਟਾ। ਤੁਸੀਂ ਦੇਖੋ ਦੁਪੱਟਾ ਵੀ ਪੂਰਾ ਪ੍ਰੋਪਰ ਦੁਪੱਟੇ ਦੀ ਜਿਹੜੀ ਆ ਲੈਂਥ ਵਿਰਥ ਹੋਊਗੀ। ਦੇਖੋ ਜਿਸ ਤਰ੍ਹਾਂ ਘੇਰੇ ਦੇ ਉੱਪਰ ਸੀ ਨਾ ਲੈਸ ਵਰਕ, ਉਸੇ ਤਰ੍ਹਾਂ ਹੈਗਾ ਇਹਦੇ ਦੋਨੋਂ ਪਾਸੇ ਦੁਪੱਟੇ ਦੇ ਲੈਸ ਵਰਕ। ਤੁਸੀਂ ਦੇਖੋ ਕਿੰਨਾ ਪਿਆਰਾ ਲੱਗਦਾ ਹੈ। ਤੇ ਨਾਲ ਹੀ ਉੱਪਰ ਜਿਹੜਾ ਹੈ ਨੈਟ ਹੈ, ਨੈਟ ਦੇ ਉੱਪਰ ਥ੍ਰੈਡ ਵਰਕ ਕੀਤਾ ਹੋਇਆ ਤੇ ਜਿਹੜੀ ਲੈਸ ਹੈ ਉਹ ਦੁਪੱਟੇ ਦੇ ਚਾਰੋਂ ਪਾਸੇ ਹੈ। ਆਹ ਦੇਖੋ ਜੀ, ਦੋਨੋਂ ਪਾਸੇ ਹੋ ਗਿਆ ਲੈਸ ਦੇ ਨਾਲ ਨੈਟ ਦੇ ਉੱਪਰ ਥ੍ਰੈਡ ਵਰਕ। ਇਹ ਹੈ ਜੀ ਸਾਡਾ ਅਗਲਾ ਕਲਰ ਮਸਟਰਡ, ਲਾਈਟ ਸ਼ੇਡ ਦੇ ਵਿੱਚ ਮਸਟਰਡ ਕਲਰ। ਦੇਖੋ ਤੁਸੀਂ ਕਿੰਨਾ ਪਿਆਰਾ ਲੱਗ ਰਿਹਾ ਹੈ। ਇਹ ਸਾਰੇ ਸੂਟਾਂ ਦੇ ਜਿਹੜੇ ਡਿਜ਼ਾਈਨ ਹੈ ਨਾ ਉਹ ਸੇਮ ਰਹੂਗਾ ਔਰ ਕਲਰ ਜਿਹੜਾ ਆ ਉਹ ਵੱਖ-ਵੱਖ ਹੋਏਗਾ। ਦੇਖੋ ਉਸੇ ਤਰ੍ਹਾਂ ਇਹਦੇ ਵੀ ਘੇਰੇ ਦੇ ਉੱਪਰ ਨੈਟ ਹੈ, ਲੈਸ ਲੱਗੀ ਹੋਈ ਹੈ ਔਰ ਉੱਪਰ ਥ੍ਰੈਡ ਵਰਕ ਕੀਤਾ ਹੋਇਆ। ਤੁਸੀਂ ਦੇਖੋ ਕਿੰਨਾ ਸਫਾਈ ਦਾ ਕੰਮ ਕੀਤਾ ਹੋਇਆ ਤੇ ਕੱਲਾ ਕੱਲਾ ਫਲਾਵਰ ਜਿਹੜਾ ਉਹ ਨਜ਼ਰ ਆ ਰਿਹਾ। ਦੇਖੋ ਇਹ ਨਾਲ ਰਹੂਗੀ ਇਹਦੇ ਬਾਟਮ। ਗਰਮੀਆਂ ਦੇ ਵਿੱਚ ਕੂਲ ਕਲਰ। ਇਹ ਹੈ ਜੀ ਨਾਲ ਇਹਦੇ ਵੀ ਪਿਓਰ ਮਸਲੀਨ ਦਾ ਦੁਪੱਟਾ। ਦੁਪੱਟਾ ਵੀ ਜੀ ਪੂਰੀ ਸਰਦਾਰੀ ਲੁੱਕ ਵਾਲਾ, ਐਨ ਪ੍ਰੋਪਰ ਬਿਰਥ ਲੈਂਥ, ਸੇਮ ਜਿੱਦਾਂ ਸੂਟ ਦੇ ਉੱਪਰ ਡਿਜ਼ਾਈਨ ਹੈ ਉਸੇ ਤਰ੍ਹਾਂ ਹੀ ਦੁਪੱਟੇ ਦੇ ਉੱਪਰ।
ਇਹ ਸੂਟ ਜੀ ਤੁਹਾਨੂੰ ਸਾਡੀ ਸ਼ਾਪ ਦੇ ਉੱਪਰ 800 ਦਾ ਮਿਲੇਗਾ। ਅੱਗੇ ਹੈ ਜੀ ਅਗਲਾ ਕਲਰ। ਇਹ ਦੇਖੋ, ਲਾਈਟ ਪਿਸਤਾ ਜਿਹਾ ਕਲਰ ਹੈ ਇਹ। ਇਹ ਵੀ ਕੂਲ ਸ਼ੇਡ, ਕਿੰਨਾ ਪਿਆਰਾ ਲੱਗ ਰਿਹਾ ਇਹ। ਇਹਦਾ ਵੀ ਡਿਜ਼ਾਈਨ ਸੇਮ ਰਹੇਗਾ, all over fabric, pure muslin ਦੇ ਵਿੱਚ ਲੈਸ ਲੱਗੀ ਹੋਈ ਹੈ, ਨੈਟ ਲੱਗਾ ਹੈ, ਪਰ ਥ੍ਰੈਡ ਵਰਕ ਕੀਤਾ ਹੋਇਆ ਹੈ। ਕੰਮ ਦੇਖੋ ਕਿੰਨੀ ਸਫਾਈ ਦਾ ਕੀਤਾ ਹੋਇਆ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਆਲ ਤੇ ਪ੍ਰੈਸ ਕਰੋ, ਤਾਂ ਜੋ ਸਾਡੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਇਸ ਦੀ ਵੀ ਜਿਹੜੀ ਸਲਵਾਰ ਹੈ, ਆਲ ਓਵਰ ਹੀ ਰਹੇਗੀ। ਤੁਸੀਂ ਦੇਖੋ ਪ੍ਰਿੰਟ ਕਿੰਨਾ ਪਿਆਰਾ ਲੱਗ ਰਿਹਾ। ਇਹ ਹੈ ਜੀ ਨਾਲ ਪਿਓਰ ਮਸਲੀਨ ਦੇ ਵਿੱਚ ਦੁਪੱਟਾ। ਦੇਖੋ, ਸੇਮ ਜਿਸ ਤਰ੍ਹਾਂ ਜੈਂਪਰ ਦੇ ਉੱਪਰ ਹੈ, ਉਸੇ ਤਰ੍ਹਾਂ ਦੁਪੱਟੇ ਦੇ ਉੱਪਰ ਵੀ ਨਾਲ ਲੈਸ ਵਰਕ ਵੀ ਲੱਗਾ ਹੈ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਡੇ WhatsApp number ਤੇ ਵੀ ਸਾਨੂੰ ਕਾਲ ਕਰ ਸਕਦੇ ਹੋ, ਜੋ ਸਕਰੀਨ ਦੇ ਉੱਪਰ ਚੱਲ ਰਿਹਾ ਹੈ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਸ ਤਰ੍ਹਾਂ ਦੇ ਲੱਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।